ਇੱਕ, ਦੋ, ਤਿੰਨ, ਚੱਲ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੇ, ਤੁਹਾਨੂੰ ਪਤਾ ਹੈ ਜੋ ਕਿ ਆਪਣੀਆਂ ਦੋ ਪਹਿਲਾਂ ਯੂਨੀਅਨ ਬਣੀਆਂ ਹੋਈਆਂ ਸੀ, ਦੋਨਾਂ ਯੂਨੀਅਨ ਦੀ ਸਹਿਮਤੀ ਹੋ ਗਈ ਹੈ। ਉਹਨਾਂ ਵਿੱਚੋਂ ਕੁਝ ਆਪਾਂ ਆਪਣੇ ਸਾਥੀ ਅੱਗੇ ਕੀਤੇ ਆ, ਜਿਨ੍ਹਾਂ ਚੋਂ ਪ੍ਰਧਾਨ ਆਪਾਂ ਬਣਾਇਆ ਸੁਰਿੰਦਰ ਤੇ ਪਹਿਲਾਂ ਵਾਂਗ ਆਪਣਾ ਬਣਾਇਆ ਪ੍ਰਧਾਨ ਕੁਲਦੀਪ, ਕਿਉਂਕਿ ਇਹਨੂੰ ਜਾਣਕਾਰੀ ਵੀ ਹੈਗੀ ਹੈ ਅੰਦਰ ਦੀ। ਕੁਝ ਮੈਂਬਰ ਆਪਾਂ ਨਵੇਂ ਬਣਾਇਆ, ਕੁਝ ਮੈਂਬਰ ਆਪਣੇ ਪੁਰਾਣੇ ਹੈਗੇ ਆ। ਤੇ ਵੀਰੇ, ਆ ਅੱਗੇ ਦੇ ਕੁਲਦੀਪ ਕੁਝ ਦੱਸ ਦੇ ਆਪ।
ਹਾਂਜੀ ਬਾਈ ਜੀ, ਆਪਾਂ ਸੂਬਾ ਕੈਸ਼ੀਅਰ ਬਣਾਇਆ ਰਾਜ ਸਿੰਘ ਭੀਖੀ ਜੀ, ਮਨਪ੍ਰੀਤ ਸਿੰਘ ਫਾਜ਼ਿਲਕਾ ਉਪ ਕੈਸ਼ੀਅਰ ਨੇ ਜੀ, ਜਗਤਾਰ ਸਿੰਘ ਫਿਰੋਜ਼ਪੁਰ ਸੂਬਾ ਸਕੱਤਰ ਜੀ, ਫਤਿਹ ਸਿੰਘ ਉਪ ਸਕੱਤਰ ਨੇ ਜੀ, ਸਤਨਾਮ ਸਿੰਘ ਕੋਟਦੋਨੇ ਵਾਲੇ ਜੀ ਸਲਾਹਕਾਰ ਨੇ, ਰਮਨ ਸਿੰਘ ਸਲਾਹਕਾਰ ਨੇ, ਰਾਜਨ ਕੰਬੋਜ ਪ੍ਰੈਸ ਨੋਟਿਸ ਵਾਲੇ ਨੇ ਜੀ, ਵਿਜੇ ਕੁਮਾਰ ਪ੍ਰਬੰਧਕ ਭਵਾਨੀਗੜ੍ਹ, ਕੁਲਵੰਤ ਸਿੰਘ ਭਵਾਨੀਗੜ੍ਹ ਪ੍ਰਬੰਧਕ, ਆਪਣੇ ਬੁਲਾਰੇ ਹੈਗੇ ਨੇ ਲਾਡੀ ਲੰਡਾ ਜੀ, ਜਤਿੰਦਰ ਸਿੰਘ ਪਟਿਆਲਾ ਮੈਂਬਰ ਨੇ ਜੀ, ਮਨਪ੍ਰੀਤ ਸਿੰਘ ਰਾਏਪੁਰ ਮੈਂਬਰ ਨੇ, ਰਮਨ ਕੁਮਾਰ ਅਬੋਹਰ ਇਹ ਵੀ ਮੈਂਬਰ ਨੇ ਜੀ।
ਵੀਰੇ, ਸਾਰਿਆਂ ਦੀ ਸਹਿਮਤੀ ਹੋ ਗਈ ਹੈ। ਹੁਣ ਕਿਸੇ ਵੀ ਵੀਰ ਨੇ ਆਪਸ ਵਿੱਚ ਨਹੀਂ ਲੜਨਾ। ਮੇਨ ਮਕਸਦ ਆਪਣਾ ਇਹ ਕਿ ਆਪਾਂ ਜੁਆਇਨਿੰਗ ਕਰਾਣੀ ਹੈ। ਇਹ ਨਹੀਂ ਕਿ ਜੁਆਇਨਿੰਗ ਰਮਨ ਨੇ ਕਰਾਈ ਸੀ ਜਾਂ ਕੁਲਦੀਪ ਵਰਾ ਕਰਵਾਈ ਹੈ, ਦੋਨਾਂ ਘਰਾਂ ਦੀ ਸਹਿਮਤੀ ਹੋ ਗਈ। ਯੂਨੀਅਨ ਆਪਾਂ ਰਲ ਮਿਲ ਕੇ ਹੱਲ ਕਰ ਸਕਦੇ ਆ, ਜੁਆਇਨਿੰਗ ਹੋ ਸਕਦੀ ਹੈ। ਜੇ ਪਹਿਲਾਂ ਵਾਂਗ ਆਪਾਂ ਲੜਾਂਗੇ, ਫਿਰ ਵੀਰੇ ਨਾ ਅੱਜ ਜੁਆਇਨਿੰਗ ਹੋਣੀ, ਨਾ ਕੱਲ੍ਹ ਹੋਣੀ। ਡਿਪਾਰਟਮੈਂਟ ਇਹ ਫਾਇਦਾ ਉਠਾਈ ਜਾਂਦਾ। ਹੁਣ ਇੱਕ ਧਰਨੇ ਦੀ ਕਾਲ ਦੇਵਾਂਗੇ, ਸਾਰੇ ਸਾਥੀਆਂ ਨੇ ਜ਼ਰੂਰ ਪਹੁੰਚਣਾ। ਸਹਿਮਤੀ ਹੋ ਗਈ ਹੈ, ਸਾਰੇ ਰਲ ਮਿਲ ਕੇ ਹੁਣ ਚੱਲਣਾ। ਕਿਸੇ ਮੇਰੇ ਵੀਰ ਨੇ ਹੁਣ ਕੋਈ ਲੜਨਾ ਨਹੀਂ, ਕੋਈ ਝਗੜਨਾ ਨਹੀਂ ਕਿ ਸਾਨੂੰ ਕੋਈ ਅਹੁਦਾ ਨਹੀਂ ਦਿੱਤਾ।